ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆ ਜੀ ਜਿੱਦਾਂ ਕਿ ਆਪਾਂ ਤੁਹਾਨੂੰ ਹੁਣੇ ਅ, ਜੀਰੀ ਨਸਲ ਦਾ ਸ਼ੌਂਕ ਕਰਾਇਆ ਸੀ ਤੇ ਉਹਦੀ ਅੱਗੋਂ ਗਾਂਹ ਪੱਠੀ ਜਿਹੜੀ ਸੀ ਉਹਦਾ ਵੀ ਤੁਹਾਨੂੰ ਸ਼ੌਂਕ ਕਰਾਇਆ ਸੀ। ਤੇ ਬਾਕੀ ਆ ਤੁਹਾਨੂੰ ਹੋਰ ਕਰਾਉਂਦੇ ਅੱਗੋਂ ਪਰਿੰਦਿਆਂ ਦਾ ਸ਼ੌਂਕ। ਤੇ ਆਹ ਵੇਖੋ ਜੀ, ਆਹ ਪਰਿੰਦੇ ਦਾ ਕਰਾਉਂਦੇ ਵੀਰ ਜੀ ਹੁਣੀ ਸ਼ੌਂਕ। ਕਰਾਇਓ ਭਾਈ ਸ਼ੌਂਕ। ਲਓ ਜੀ, ਲਓ ਜੀ, ਇਹ ਕਬੂਤਰ ਜੋ ਆਹ ਇਹਦੀ ਅੱਖ ਜੋ, ਪੀਲੀਆਂ ਪਲਕਾਂ ਜੋ, ਆਹ ਰਿੰਗ ਸ਼ਿੰਗ ਜੋ ਇਹਦਾ, ਠੀਕ ਆ। ਕਰਾਇਓ ਕੁੰਦੇ ਦਾ ਸ਼ੌਂਕ। ਇਹਦੀ ਕੀ ਹਿਸਟਰੀ ਆ ਉਹ ਆਪਾਂ ਸੋਨੂ ਉਸਤਾਦ ਜੀ ਨਾਲ ਕੋਲ ਪੁੱਛਦੇ ਆ। ਠੀਕ ਹੈ ਜੀ।
ਕਰਾਇਆ ਕਬੂਤਰ ਦਾ ਸ਼ੌਂਕ।
ਹਾਂਜੀ ਸੋਨੂ ਉਸਤਾਦ ਜੀ, ਇਹ ਜਿਹੜਾ ਕਬੂਤਰ ਆ ਕੀ ਇਹਦੀ ਹਿਸਟਰੀ ਆ ਤੇ ਇਹ ਵੇਖਣ ਨੂੰ ਤੇ ਗੋਲਡਨ ਲੱਗਦਾ ਵਾ, ਤੇ ਬੱਚੇ ਕਿੱਦਾਂ ਦੇ ਪਾਉਂਦਾ ਅੱਗੋਂ?
ਹਾਂਜੀ ਸਰ ਜੀ, ਇਹਦੇ ਪਰ ਵਿੱਚ ਪੈਂਤੀਆਂ ਵਾਲਿਆਂ ਦਾ ਪਿੱਛਾ ਪਿੱਛੋਂ, ਯਾਨੀ ਜਿਹੜੀ ਇਹਦੇ ਵਿੱਚ ਪਰ ਬਾਜੀ ਆ ਜਾਂ ਕਹਿ ਲਓ, ਠੀਕ ਆ, ਉਹ ਪੈਂਤੀ ਵਾਲਿਆਂ ਚੋਂ ਆ।
ਹੂੰ ਠੀਕ ਹੈ ਜੀ। ਪਹਿਲੇ ਇਹਦੀ ਅੱਖ ਦਾ ਸ਼ੌਕ ਕਰਾਓ ਤਸੱਲੀ ਨਾਲ ਜਰਾ।
ਠੀਕ ਹੈ।
ਲਓ ਜੀ, ਇਹਦੀ ਅੱਖ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਅੱਗੇ ਵਿਖਾਇਆ ਵਾ, ਪੀਲੀਆਂ ਪਲਕਾਂ ਵਾ ਇਹਦੀਆਂ, ਠੀਕ ਆ। ਆਹ ਵੇਖ ਲਓ ਭਾਜੀ, ਪੀਲੀਆਂ ਪਲਕਾਂ ਜੋ। ਤੇ ਅੱਗੋਂ ਜਿਹੜੇ ਬੱਚੇ ਆ ਉਹ ਮਤਲਬ ਸਿਆਲਕੋਟੀ ਪੈਂਤੀਆਂ ਵਾਲੇ ਟੈਪ ਉਦਾਂ ਦੇ ਮਾਰਦਾ ਤੁਹਾਨੂੰ ਭਾਈ।
ਹਾਂਜੀ,
ਕਰਾਇਓ ਕੁੰਦੇ ਦਾ ਸ਼ੌਂਕ ਨਾਲ ਹੀ। ਲਓ ਜੀ, ਤੁਹਾਨੂੰ ਕੁੰਦਾ ਵੀ ਵਿਖਾਉਂਦੇ ਆ।
ਇਹ ਵੀ ਸਾਨੂੰ ਗਿਫਟ ਆਇਆ ਜੀ ਜੰਮੂ, ਸਾਡੇ ਭਰਾ ਨੇ ਭੇਜਿਆ।
ਲਓ ਜੀ, ਵੇਖੋ ਕੁੰਦਾ, ਬਾ ਕਮਾਲ ਆ ਜੀ ਕੁੰਦਾ। ਕੁੰਦੇ ਦੀ ਲੈਂਥ ਵੇਖੋ, ਠੀਕ ਹੈ। ਲਓ ਜੀ, ਵਾਕਿਆ ਭਾਈ ਇਹ ਇਹ ਜੰਮੂ ਵਾਲੀ ਸਾਈਡ ਤੇ ਇਹ ਕਾਫੀ ਚੰਗੀਆਂ ਬਰੀਡਾਂ ਹੈਗੀਆਂ ਵਾ ਨਾ।
ਬਹੁਤ ਹੈਗੀਆਂ ਹੈਗੀਆਂ। ਹੁਣ ਤੁਹਾਨੂੰ ਮੈਂ ਬੈਲੈਂਸ ਨਹੀਂ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣ ਲੱਗਾ ਵਾਂ ਜੇ ਜਿੱਥੋਂ ਇਹ ਪੈਂਤੀਆਂ ਵਾਲੇ ਬੱਚੇ ਦੇਣ ਦਿਆ ਵਾ।
ਬੈਲੈਂਸ ਵੀ ਇਹਦਾ ਵੇਖ ਲਓ ਤੁਸੀਂ ਜੀ। ਹੂੰ ਦੇਣ ਦਿਆ। ਅੱਛਾ,
ਆਹ ਵੇਖੋ, ਆਹ ਜਿਹੜੀ ਆ ਰਹੀ ਆ ਨਾ ਪੂਰੀ ਟੇਲ ਦੇ ਉੱਪਰ ਨਿਸ਼ਾਨੀ, ਇਹ ਪੈਂਤੀ ਵਾਲਿਆਂ ਚੋਂ ਆ।
ਹਾਂਜੀ ਜੀ, ਆ ਕਾਲੇ ਕਾਲੇ ਟਿਮਕ ਜਿਹੜੇ ਆ, ਠੀਕ ਆ, ਯਾਨੀ ਕਿ ਉਹਨਾਂ ਦਾ ਬਲੱਡ ਹੈਗਾ ਵਿੱਚ ਇਹਦੇ।
ਹਾਂ, ਬਲੱਡ ਹੈਗਾ ਵਿੱਚ। ਤੇ ਪਰ ਬਾਜੀ ਵੀ ਜਿਹੜੀ ਇਹਨਾਂ ਦੀ ਹੈਗੀ ਆ, ਕੁੰਦਾ ਵਾ, ਉਹ ਵੀ ਸੇਮ ਪੈਂਤੀ ਵਾਲਿਆਂ ਦਾ ਹੁੰਦਾ।
ਠੀਕ ਆ। ਹੂੰ ਲਓ ਜੀ, ਆ
ਇਹ ਆ ਚੈੱਕ ਕਰੋ।
ਉਹ ਜੀ ਆ ਕੁੰਦਾ ਵੇਖ ਲਓ,
ਹਾਂ ਜੀ,
ਬਾ ਕਮਾਲ ਕੁੰਦਾ ਵਾ ਜੀ।
ਠੀਕ ਹੈ ਜੀ। ਅੱਗੋਂ ਆਹ ਮਾਦੀ ਲੱਗੀ ਜੇ, ਇਹ ਵੀ ਜੰਮੂ ਆਈ ਹੈ ਨੂੰ।
ਇਹਦੇ ਨਾਲ ਮਾਦੀ ਕਿਹੜੀ ਲੱਗੀ ਸਾਜੀ? ਜੰਮੂ ਆਈ ਇਹ ਵੀ। ਲਓ ਜੀ, ਇਹ ਮਾਦੀ ਲੱਗੀ ਆ ਤੇ ਕਰਾਸ ਦੇ ਵਿੱਚ ਹੀ ਜੋੜਾ ਲਾਇਆ ਉਸਤਾਦ ਜੀ ਨੇ। ਇਹਨੂੰ ਭਾਵੇਂ ਤੁਸੀਂ ਹੁਣ ਸੇਬੇ ਵਾਲੀ ਕਹਿ ਲਓ, ਸਬਜ਼ ਚੀਨੀ ਕਹਿ ਲਓ। ਵੈਸੇ ਉਸਤਾਦ ਜੀ ਕਿਹੜੀ ਨਸਲ ਚੋਂ ਆਪਾਂ ਕਵਾਂਗੇ ਇਹਨੂੰ? ਪੁਰਾਣੇ ਸਬਜ਼ ਚੀਨਿਆਂ ਚੋਂ ਕਵਾਂਗੇ ਹਨਾ?
ਇਹ ਸਭ ਚੀਨੇ ਆ ਜੀ ਪੁਰਾਣੇ।
ਸਬਜ਼ ਚੀਨੇ। ਲਓ ਜੀ, ਆ ਪੁਰਾਣੇ ਸਬਜ਼ ਚੀਨੇ ਆ।
ਠੀਕ ਹੈ ਜੀ। ਆਹ ਇਹਦਾ ਕੁੰਦਾ ਸੀ, ਆਹ ਪਰਬਾਜੀ ਸੀ। ਠੀਕ ਹੈ ਜੀ।
ਲਓ ਜੀ, ਪਰ ਬਾਈ ਕਿਆ ਬਾਤ ਆ, ਕਿਆ ਬਾਤ ਆ ਜੀ।
ਪਰ ਤੇ ਪਰ ਦੀ ਚੜਾਈ ਵੇਖ ਲਓ,
ਵੇਖੋ ਜੀ, ਇਹਦੀ ਚਲਾਈ ਵੇਖੋ ਪਰ ਦੀ, ਠੀਕ ਹੈ।
ਵਾਈਬ੍ਰੇਸ਼ਨ ਵੇਖੋ ਇਹਦੀ।
ਹਰੇਕ ਚੀਜ਼ ਵੇਖਣ ਵਾਲੀ ਹੈ ਜੀ ਇਹਦੀ। ਅੱਖ ਦਾ ਸ਼ੌਕ ਵੀ ਕਰਾਓ ਜੀ, ਬਾ ਕਮਾਲ ਆ ਜੀ।
ਲਓ ਜੀ, ਅੱਖ ਦਾ ਸ਼ੌਕ। ਇਹਦੇ 'ਚ ਹੁਣ ਮੈਂ ਫਿਰ ਪੈਂਤੀ ਵਾਲੀ ਨਸਲ ਬਣਾ ਲਈ ਆ, ਤੁਹਾਨੂੰ ਬੱਚੇ ਦਾ ਵੀ ਸ਼ੌਂਕ ਕਰਾਉਂਦੇ ਆ।
ਹੂੰ ਇਹ ਲਓ ਜੀ,
ਹਾਂ, ਛੱਡ ਦੇ ਕਬੂਤਰ।
ਇਹਦੇ ਜਿੱਦਾਂ ਉਸਤਾਦ ਜੀ ਅੱਗੋਂ ਟੈਡੀਆਂ ਦੇ ਹੁੰਦਾ ਬੱਲਾ ਮੱਥਾ ਤੇ ਆ ਚਿੱਟਾ ਮੂੰਹ।
ਇਹ ਭਾਜੀ ਤੁਹਾਨੂੰ ਮੈਂ ਦੱਸਾਂ, ਇੱਕ ਮੱਗਰ ਤੇ ਅਸੀਂ ਕਹਿ ਲਈਏ ਕਿ ਜਿਵੇਂ ਪੁਰਾਣੇ ਫੁੱਲਸਰੇ ਕਬੂਤਰ ਹੁੰਦੇ ਸੀ, ਜਿੰਦੇ ਨਾਲ ਧੌਣ ਤੋਂ ਚਿੱਟੇ, ਇਹ ਉਹਨਾਂ ਦਾ ਕਰਾਸ ਹੈਗਾ ਸੀ।
ਹੂੰ ਆ ਫੁੱਲਸਰੇ ਧੋਣ ਤੋਂ ਚਿੱਟੇ ਜਿਹੜੇ ਹੁੰਦੇ ਫੁੱਲ, ਹਾਂ, ਇਹ ਉਹਨਾਂ ਦਾ ਕਰਾਸ ਆ। ਠੀਕ ਹੈ। ਤੇ ਇਹਨਾਂ ਇਸ ਜੋੜੇ ਦਾ ਅੱਗੋਂ ਆਹ ਬੱਚਾ ਵਾ।
ਆਹ ਬੱਚਾ ਜੀ,
ਲਓ ਜੀ, ਆ ਗੋਪੀ ਉਸਤਾਦ ਜੀ ਨਹੀਂ ਕਰਾਉਂਦੇ ਆ ਸ਼ੌਂਕ।
ਆਹ ਹੀ ਜੋੜੇ ਦਾ
ਆ ਮਾਦੀ ਆ, ਕਬੂਤਰ ਤੁਹਾਨੂੰ ਵਿਖਾਤਾ ਵਾ, ਤੇ ਅੱਗੋਂ ਆ ਬੱਚਾ ਮਾਰਿਆ ਜੀ ਉਹਨਾਂ ਨੇ ਜੀ।
ਵੱਡਾ ਬੱਚਾ ਲਿਆ, ਵੱਡਾ ਉੱਪਰ ਦਾਣਾ ਛੋਟਾ ਇਹਨਾਂ
ਲਓ ਜੀ, ਇਸ ਤੋਂ ਵੱਡਾ ਬੱਚਾ ਵੀ ਹੈਗਾ ਵਾ, ਉਹ ਵੀ ਤੁਹਾਨੂੰ ਕਰਵਾਉਂਦੇ ਆ ਸ਼ੌਂਕ ਉਹਦਾ।
ਉਹਦੀ ਅੱਖ ਜ਼ਿਆਦਾ ਸਾਫ਼ ਆ।
ਲਓ ਜੀ, ਇਹ ਪਰ ਕੁੰਦੇ ਦੀ ਚਲਾਈ ਵੇਖੋ, ਬਾਹ ਕਮਾਲ ਹੀ ਬਣੀ ਹੋਈ ਆ, ਹੈ ਵੀ ਜਮਾ ਸਟੇਟ ਕੁੰਦਾ। ਲਓ ਜੀ, ਫੁੱਲ ਵੀ ਵਿਖਾ ਦਿਓ ਉਸਤਾਦ ਜੀ। ਲਓ ਜੀ, ਆ ਜੋ ਇਹ ਤੋਂ ਜਿਹੜਾ ਵੱਡਾ ਬੱਚਾ ਵਾ, ਉਹਦਾ ਵੀ ਤੁਹਾਨੂੰ ਕਰਵਾਉਂਦੇ ਆ ਸ਼ੌਂਕ।
ਹਾਂਜੀ, ਉਹ ਇਹ ਫੀਲਡ ਦੇ ਵਿੱਚ ਸਾਨੂੰ ਆਪਣਾ ਪੂਰਾ ਟਾਈਮ ਦਿੰਦੇ ਆ ਇੱਥੇ।
ਤੇ ਲਓ ਜੀ, ਇਹ ਰੈਂਬੋ ਉਸਤਾਦ ਜੀ ਹੁਣੀ ਆ, ਤੇ ਇਹ ਵੀ ਨਾਲ ਪੂਰਾ ਸਹਿਯੋਗ ਕਰਦੇ ਆ, ਤੇ ਇਹਨਾਂ ਦਾ ਵੀ ਪੂਰਾ ਯੋਗਦਾਨ ਹੈ ਜੀ ਨਾਲ। ਠੀਕ ਆ। ਬਾਕੀ ਸੈਟਅਪ ਬਹੁਤ ਸੋਹਣਾ ਉਸਤਾਦ ਜੀ ਨੇ ਬਣਾਇਆ ਹੋਇਆ, ਵੇਖੋ ਇੱਧਰ ਮਾਦੀਆਂ ਤੇ ਬੱਚੇ ਜਿਹੜੇ ਆ ਉਹ ਇੱਧਰ ਹੈਗੇ ਆ ਸਾਰੇ। ਠੀਕ ਆ। ਲਓ ਜੀ, ਇਹ ਵੱਡਾ ਬੱਚਾ ਜੋ ਜਿਹੜਾ ਅੱਗੇ ਤੁਹਾਨੂੰ ਸ਼ੌਕ ਕਰਾਇਆ, ਉਸ ਤੋਂ ਵੱਡਾ ਬੱਚਾ ਆ ਜੋ, ਤੇ ਇਹ ਗਿਆ ਪੂਰਾ ਆਪਣੀ ਮਾਂ ਦੇ ਉੱਤੇ। ਤੇ ਆ ਇਹਦਾ ਕਲਰ ਜੋ ਪੂਰਾ ਕਲਰ ਵਿਖਾ ਦਿਓ ਗੋਪੀ ਭਾਜੀ ਆ, ਤੇ ਆ ਕੁੰਦਾ ਵੀ ਵੇਖ ਲਓ ਜੀ ਇਹਦਾ। ਠੀਕ ਹੈ ਜੀ,
ਅੱਖ ਅੱਖ ਵੇਖ ਲਓ, ਸਿਆਲ ਉਹਨਾਂ 'ਚ ਗਈ ਆ।
ਵਿਖਾ ਦਿਓ ਜੀ, ਅੱਖ ਦਾ ਸ਼ੌਕ ਕਰਾ ਦਿਓ ਫੇਰ। ਲਓ ਜੀ, ਇਹ ਸਿਆਲਕੋਟੀਆਂ ਦੇ ਟੈਪ ਅੱਖ ਆ, ਜਿੱਦਾਂ ਪੈਂਤੀ ਵਾਲਿਆਂ ਦੀ ਹੁੰਦੀ ਆ, ਉਹਦੇ ਵਿੱਚੋਂ ਆ ਮੈਲੀ ਅੱਖ।
ਹਾਂ, ਮੈਲੀ ਅੱਖ ਕਹਿ ਦਿੰਦੇ ਅਸੀਂ।
ਠੀਕ ਹੈ ਜੀ। ਤੇ ਕਲਰ ਪੂਰਾ ਮਾਂ ਦੇ ਉੱਤੇ ਚਲ ਗਿਆ ਵਾ ਇਹ ਬੱਚਾ।
ਛੱਡ ਦੋ,
ਤੇ ਇੱਕ ਜੀ ਆ ਅੰਦਰ ਨਾ ਆਪਾਂ ਨੂੰ ਬੱਚਾ ਬਹੁਤ ਜ਼ਿਆਦਾ ਪਸੰਦ ਆਇਆ ਵਾ, ਪੱਠੀ ਆ ਕੇ ਪੱਠਾ ਵਾ, ਤੁਹਾਨੂੰ ਵਿਖਾਉਂਦੇ ਹੁਣੇ।
ਉਹ ਹੀ ਫੜਿਆ।
ਲਓ ਜੀ, ਇਹ ਵੀ ਉਸੇ ਬਰੀਡ ਦੇ ਵਿੱਚੋਂ ਜੋ, ਕਰਾਇਓ ਅੱਖ ਦਾ ਸ਼ੌਕ ਜੀ।
ਅੱਖ ਦਾ ਸ਼ੌਂਕ ਹੈ, ਅੱਖ ਦਾ।
ਲਓ ਜੀ, ਆ ਅੱਖ ਜੋ। ਲਓ ਜੀ, ਇਹਦੀ ਵੀ ਅੱਖ ਵੇਖੋ ਜੀ, ਇਹਦਾ ਵੀ ਚਿਹਰਾ ਮੋਹਰਾ ਵੇਖ ਲਓ।
ਐ
ਇਹ ਵੀ ਉਸੇ ਬਰੀਡ ਚੋਂ ਹੀ ਆ ਜਾਂਦੇ ਆ ਨਾ।
ਹਾਂਜੀ, ਇਹ ਇਹ
ਹਾਂ, ਇਹਦੇ ਕੁੰਦੇ ਦਾ ਕਰਾਇਓ ਸ਼ੌਂਕ, ਇਧਰਲੇ ਕੁੰਦੇ ਦਾ ਕਰਾਇਓ ਗੋਪੀ ਭਾਈ। ਲਓ ਜੀ, ਇਹ ਕੁੰਦੇ ਦਾ ਕਰੋ ਸ਼ੌਂਕ ਜੀ, ਬਾ ਕਮਾਲ ਹੈ ਜੀ ਕੁੰਦਾ ਇਹਦਾ।
ਖੋਲੋ ਖੋਲੋ, ਹੋਰ ਖੋਲੋ, ਹੋਰ ਖੋਲੋ।
ਖੋਲ ਦਿਓ ਜੀ ਪੂਰਾ।
ਇੱਥੇ ਆ ਆ ਜੀ, ਆ ਕੁੰਦਾ ਜੀ ਇਹਦਾ।
ਠੀਕ ਹੈ ਜੀ, ਆਹ ਕੁੰਦਾ ਜੋ ਇਹਦਾ। ਪਰਮਾਤਮਾ ਇਹਦੀ ਲੰਮੀ ਉਮਰ ਕਰੇ ਤੇ ਇਹ 'ਤੇ ਨਿਸ਼ਾਨੀ ਲੱਗੀ ਹੋਈ ਜੋ, ਇਹ ਕੁਛ ਨਾ ਕੁਛ ਕਰੇਗਾ ਜ਼ਰੂਰ। ਠੀਕ ਹੈ ਜੀ। ਅੱਗੋਂ ਜੀ ਆਹ ਜੋੜਾ ਹੋਰ ਤੁਹਾਨੂੰ ਕਰਵਾਉਂਦੇ ਆ ਸ਼ੌਂਕ। ਲੋ ਜੀ, ਆਹ ਪੱਠੀ ਅੰਦਰੋਂ ਮੰਗਵਾਈ ਆਪਾਂ ਸੋਨੂੰ ਉਸਤਾਦ ਜੀ ਨਾਲ ਦੇ ਕੋਲੋਂ, ਇਹਦਾ ਸ਼ੌਕ ਕਰਿਓ ਜਰਾ ਬੜੇ ਧਿਆਨ ਦੇ ਨਾਲ। ਇਹ ਇੰਨੀ ਕੁ ਰੇਸ਼ਮ, ਇੰਨੀ ਕੁ ਮੁਲਾਇਮ ਹੈਗੀ ਆ।
ਲਓ ਜੀ, ਕਾਲੀ ਨੋਕ ਹੈ ਇਹਦੀ। ਜਿਹੜੀ ਅੱਗੇ ਆਪਾਂ ਟੈਡੀ ਮਾਦੀ ਦਾ ਸ਼ੌਕ ਕਰਾਇਆ ਨਾ, ਉਸੇ ਦੀ ਇਹ ਅੱਗੋਂ ਪੱਠੀ ਹੈਗੀ ਆ। ਤੇ ਇਹਦਾ ਮੈਂ ਖੁਦ ਆਪ ਹੱਥ 'ਚ ਫੜ ਕੇ ਸ਼ੌਂਕ ਕੀਤਾ, ਬਾ ਕਮਾਲ ਆ ਜੀ। ਕਰਾਇਓ ਕੁੰਦੇ ਦਾ ਸ਼ੌਂਕ, ਕੁੰਦਾ ਵੀ ਲਾਜਵਾਬ ਲੱਗਾ ਵਾ ਜੀ ਇਹਨੂੰ। ਇਹ ਲਓ ਜੀ, ਕਰੋ ਚੈੱਕ ਕੁੰਦਾ। ਲਓ ਜੀ,
ਦੂਜੇ ਦਾ ਵੀ ਕਰੋ ਸ਼ੌਂਕ।
ਲਓ ਜੀ, ਜੇ ਨਸਲ ਬਣਾਉਣੀ ਹੋਵੇ ਤੇ ਇਹ ਪੱਠੀ ਨੂੰ ਰੋਕਣਾ ਚਾਹੀਦਾ ਮੇਰੀ ਥਿਊਰੀ ਦੇ ਹਿਸਾਬ ਨਾਲ। ਬਾਕੀ ਕੋਈ ਆਪਣੀ ਕੀ ਸੋਚਦਾ ਵਾ। ਬਾਕੀ ਇਹਦੀ ਆ ਚਲਾਈ, ਇਹਦੀ ਕਟਿੰਗ ਆ ਚੈੱਕ ਕਰ ਲਓ ਚੀਜ਼ ਨੂੰ, ਠੀਕ ਹੈ ਜੀ। ਇੰਨੀ ਰੇਸ਼ਮ, ਇੰਨੀ ਮੁਲਾਇਮ ਕਿ ਛੱਡ ਹੀ ਗੱਲ ਦੋ। ਇਧਰਲੇ ਕੁੰਦੇ ਦਾ ਕਰਾਇਓ ਸ਼ੌਂਕ ਫੇਰ। ਇਹ ਲਓ ਜੀ, ਇੱਧਰੋਂ ਵੀ ਵੇਖ ਲਓ ਜੀ, ਠੀਕ ਹੈ ਜੀ। ਫੁੱਲ ਵੀ ਵਿਖਾ ਦਿਓ ਜੀ। ਲਓ ਜੀ, ਆ ਜੋ ਇਹਦਾ ਫੁੱਲ ਵਿਊ, ਠੀਕ ਹੈ ਜੀ। ਲਓ ਜੀ, ਆ ਕੱਲੀ ਛੱਡੀ ਆ ਵੀ ਤੁਹਾਨੂੰ ਖੜਤ ਵੜਤ ਵਿਖਾ ਦਈਏ ਜੀ। ਇਹ ਪੱਠੀ ਤੁਹਾਨੂੰ ਵਿਖਾਈ ਆ, ਇਸੇ ਦਾ ਹੀ ਭਰਾ ਵਾ। ਆ ਤੁਹਾਨੂੰ ਕਰਾਉਨੇ ਸ਼ੌਂਕ, ਭਰਾ ਵੀ ਸੇਮ ਇਦਾਂ ਦਾ ਹੀ ਆ ਜੀ।
ਭਰਾ ਅੱਖ ਸਾਫ਼ ਕਰਕੇ ਆਇਆ।
ਇਹ ਲਓ ਜੀ, ਬਾ ਕਮਾਲ ਹੈ ਜੀ। ਕਰਾਇਓ ਕੁੰਦੇ ਦਾ ਸ਼ੌਂਕ ਜੀ ਇਹਦੇ। ਲਓ ਜੀ, ਵੇਖ ਲਓ, ਇਹਦਾ ਵੀ ਕੁੰਦਾ ਸੇਮ ਉਹ ਚੀਜ਼ ਆ, ਉਹ ਪਰ ਚਲਾਈ ਆ। ਬਾਹਰ ਦੀਆਂ ਕੰਨੀਆਂ ਇਹਦੀਆਂ ਵੀ ਵੇਖ ਲਓ, ਆ ਪਰ ਚਲਾਈ ਇਹਦੀ ਵੀ ਵੇਖ ਲਓ ਸੇਮ, ਠੀਕ ਹੈ ਜੀ। ਇਹ ਇੱਕੋ ਝੋਲੀ ਦੇ ਆ ਜਾਂ ਇੱਕੋ ਝੋਲੀ ਦੇ ਹੀ ਆ?
ਇੱਕੋ ਝੋਲੀ ਦੇ ਜੋੜਾ ਉਹੀ ਪੁਰਾਣੇ ਹੀ ਲੱਗੇ ਹੋਏ ਆ।
ਇੱਕੋ ਝੋਲੀ ਦੇ ਆ, ਠੀਕ ਹੈ ਜੀ। ਦੂਜੇ ਕੁੰਦੇ ਦਾ ਵੀ ਕਰਾਇਓ ਸ਼ੌਂਕ। ਲਓ ਜੀ, ਆਹ ਦੂਸਰਾ ਕੁੰਦਾ, ਠੀਕ ਹੈ ਜੀ। ਇੱਕੋ ਝੋਲੀ ਦੇ ਹੈਗੇ ਜੋ ਦੋਵੇਂ, ਠੀਕ ਹੈ। ਲਓ ਮੇਰੇ ਭਰਾ ਵੇਖ ਲਓ। ਲਓ ਜੀ, ਇੱਕੋ ਝੋਲੀ ਦੇ ਹੈਗੇ ਜੋ ਦੋਵੇਂ ਹੀ। ਲਓ ਜੀ, ਉਹ ਪੱਠਾ ਜੋ, ਆਹ ਪੱਠੀ ਜੋ। ਤੇ ਜੇ ਮੇਰੇ ਕੋਲ ਹੁੰਦੇ, ਮੈਂ ਸੱਚ ਜਾਣੋ, ਮੈਂ ਆਹ ਪੱਠੀ ਰੋਕ ਲੈਣੀ ਸੀ ਭਾਈ, ਪੱਠੀ ਨਹੀਂ ਸੀ ਮੈਂ ਡਾਉਣੀ, ਪੱਠਾ ਭਾਵੇਂ ਮੈਂ ਡਾ ਲੈਂਦਾ, ਇਹ ਮਾਦੀ ਰੋਕ ਲੈਣੀ ਸੀ। ਇੰਨੀ ਕੁ ਰੇਸ਼ਮ, ਇੰਨੀ ਕੁ ਮੁਲਾਇਮ ਆ ਵੀ ਛੱਡ ਹੀ ਗੱਲ ਦੋ। ਤੇ ਬਣੀ ਇਹ ਟੈਡੀਆਂ ਦੇ ਵਿੱਚੋਂ ਜੋ। ਇਹਨਾਂ ਦੀ ਮਾਂ ਦਾ ਤੁਹਾਨੂੰ ਸ਼ੌਂਕ ਮੈਂ ਪਹਿਲੇ ਪਾਰਟ 'ਚ ਕਰਾਇਆ ਵਾ, ਪਰ ਹੁਣ ਫੇਰ ਕਰਵਾ ਦਿੰਨਾ ਵਾ ਕਿ ਸਾਰੇ ਵੀਰਾਂ ਨੂੰ ਪਤਾ ਲੱਗ ਜਾਊਗਾ ਵੀ ਇਹਨਾਂ ਦੀ ਮਾਂ ਕਿਹੜੀ ਹੈਗੀ ਆ, ਠੀਕ ਆ। ਸੋਨੂ ਉਸਤਾਦ ਜੀ, ਇਹਨਾਂ ਦੀ ਮਾਂ ਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਵੀ ਤੁਹਾਨੂੰ ਕਲੈਰੀਫਾਈ ਹੋ ਜੇ। ਤੇ ਬਾ ਕਮਾਲ ਆ ਜੀ ਜੋੜਾ ਜਿਹੜਾ ਲਾਇਆ ਵਾ। ਤੇ ਆ ਵੀ ਇੱਕ ਨਸਲ ਹੋਰ ਆ ਗਈ ਆ ਜੀ ਅੱਗੋਂ, ਕਰੋ ਲਾਲ ਅੱਖ ਦੇ ਵਿੱਚ ਆ ਇਹ। ਲਓ ਜੀ, ਆ ਜਾਓ, ਚਿਹਰਾ ਮੋਹਰਾ ਇਹਦਾ ਕਰਾਇਓ ਕੁੰਦੇ ਦਾ ਸ਼ੌਂਕ ਜੀ।
ਇਹਨੂੰ ਤੁਸੀਂ ਡੱਬ ਵਾਲਿਆਂ ਦੇ ਵਿੱਚੋਂ ਕਹਿ ਸਕਦੇ ਹੋ ਜੀ। ਇਹਦੀ ਵੀ ਚਲਾਈ ਪਰ ਦੀ ਬਹੁਤ ਵਧੀਆ ਹੈਗੀ ਆ। ਆ ਜੋ ਇਹਦਾ ਦੂਸਰਾ ਕੁੰਦਾ।
ਇਹ ਵੀ ਘਰ ਦੀ ਪੱਠੀ।
ਹਾਂ, ਲਓ ਜੀ, ਇਹ ਵੀ ਹੋਮ ਬਰੀਡ ਹੈਗੀ ਆ। ਠੀਕ ਹੈ ਜੀ, ਕਰਾਇਓ ਫੁੱਲ ਵੀ ਦਾ ਸ਼ੌਂਕ।
ਇਹਦਾ ਜਿਹੜਾ ਇਹਦਾ ਜਿਹੜਾ ਮਾਂ ਪਿਓ ਕਿਤੇ ਕਿਸੇ ਨੇ ਖੜਿਆ ਬੱਚਿਆਂ ਵਾਸਤੇ।
ਲਓ ਜੀ, ਬਾ ਕਮਾਲ ਹੈਗੀ ਆ ਜੀ ਇਹ। ਠੀਕ ਆ, ਏਡੀ ਕਸੀਲ ਆ ਇਹ, ਇਹ ਵੀ ਛੱਤ ਤੇ ਇਹ ਜਾ ਹੀ ਨਹੀਂ ਸਕਦੀ ਕਿਸੇ ਬੰਨੇ। ਠੀਕ ਆ। ਲਓ ਜੀ, ਆ ਗਈ ਆ ਮਾਦੀ। ਇਸ ਮਾਦੀ ਦਾ ਸ਼ੌਂਕ ਮੈਂ ਤੁਹਾਨੂੰ ਅੱਗੇ ਕਰਾਇਆ ਵਾ ਤੇ ਇਸ ਮਾਦੀ ਦੇ ਹੀ ਉਹ ਦੋਵੇਂ ਬੱਚੇ ਆ।
ਇਹ ਸਾਡਾ ਜੋੜਾ ਹੈਗਾ ਜੀ ਇੱਕ ਨੰਬਰ।
ਹੂੰ ਇੱਕ ਨੰਬਰ ਜੋੜਾ ਤੇ ਵਾਕਈ ਆ ਜੀ ਇੱਕ ਨੰਬਰ, ਐਵੇਂ ਨਹੀਂ ਪਾਇਆ ਇਹਨਾਂ ਨੇ ਕੜੀ ਇੱਕ ਨੰਬਰ ਸੋਨੂੰ ਉਸਤਾਦ ਜੀ। ਤੇ ਉਹ ਵਾਕਈ ਉਹਨਾਂ ਦੇ ਬੱਚੇ ਵੀ ਇੱਕ ਨੰਬਰ ਆ। ਉਹ ਤੁਰਦੇ ਫਿਰਦੇ ਹੀ ਅੰਦਰੋਂ ਆਪਾਂ ਵੇਖ ਲਏ ਸੀ। ਤੇ ਆ ਕਰਾਇਓ ਇਹਦੀ ਅੱਖ ਦਾ ਸ਼ੌਕ। ਲਓ ਜੀ, ਕਰੋ ਅੱਖ ਦਾ ਸ਼ੌਕ। ਇਸ ਮਾਦੀ ਦੇ ਆ ਜੀ ਉਹ ਦੋਵੇਂ ਬੱਚੇ। ਲਓ ਜੀ, ਇੱਕ ਕਬੂਤਰ ਨਾ ਮੈਂ ਸੇਲ ਕੀਤਾ ਸੀ ਮੰਨੂ ਉਸਤਾਦ ਜੀ ਨਾਲ ਨੂੰ, ਤੇ ਉਹ ਕਬੂਤਰ ਸੇਮ ਇਸੇ ਨਸਲ ਦੇ ਵਿੱਚੋਂ ਹੈਗਾ ਸੀ। ਬਾ ਕਮਾਲ ਆ ਜੀ।
ਛੱਡ ਦੇ ਨਹੀਂ ਤੁਹਾਡੀ।
ਲਓ ਜੀ, ਇਹ ਵੀ ਘਰ ਦੀ ਹੋਮ ਬਰੀਡ ਹੈ ਜੀ ਉਸਤਾਦ ਜੀ ਇਹਨਾਂ ਦੇ। ਕਰਾ ਆ ਜਾਓ ਜੀ ਇਹਨਾਂ ਦੀ ਅੱਖ। ਇਹ ਅੱਖ ਇਦਾਂ ਰਹੂਗੀ ਸੋਨੂੰ ਸਾਈ ਇਹਨਾਂ ਦੀ?
ਇਹ ਇਦਾਂ ਹੀ ਰਹਿਣੀ ਆ ਆਪਣੀ।
ਇਦਾਂ ਹੀ ਰਹਿਣੀ ਆ। ਆਹ ਤੇ ਭਾਈ ਫੇਰ ਕਿਤੇ ਇੱਥੇ ਇਹ ਵੀ ਨਾ ਕਹਿ ਦੋ ਵੀ ਇਹ ਵੀ ਮਲਵਈ ਆ।
ਮਲਵਈ ਆ ਤੇ ਇਹਨਾਂ ਮਾਂ ਪਿਓ ਵੀ ਇਸੇ ਕਰਕੇ।
ਆਹੋ, ਇਹ ਪਿਓਰ ਪੁਰਾਣੀ ਦੇਸੀ ਕਬੂਤਰ ਹੈਗੇ ਆ, ਇਹ ਪੁਰਾਣੀਆਂ ਨਸਲਾਂ ਚੋਂ ਆ।
ਹਾਂ, ਦੇਸੀ ਕਬੂਤਰ। ਇਹ ਅੱਜ ਦੀਆਂ ਨਸਲਾਂ ਥੋੜ੍ਹੀ ਸਾਂਭੀਆਂ ਹੋਈਆਂ, ਬੜੀਆਂ ਪੁਰਾਣੀਆਂ ਨਸਲਾਂ ਸਾਂਭੀਆਂ ਹੋਈਆਂ।
ਇਹ ਤੀਹ ਪੈਂਤੀ ਸਾਲ ਪੁਰਾਣੀ ਨਸਲਾਂ ਦੇ ਵਿੱਚੋਂ ਇਹ ਹੈਗੇ ਆ ਕਬੂਤਰ। ਇਹਨਾਂ ਨੂੰ ਕੋਈ ਮੇਰਾ ਭਰਾ ਮਲਵਈ ਦਾ ਟੈਗ ਨਾ ਲਾ ਦਿਓ, ਇਹ ਦੇਸੀ ਆ ਭਾਜੀ। ਠੀਕ ਹੈ ਜੀ।
ਆਹ ਵੇਖੋ ਕੁੰਦਾ ਇਹਦਾ।
ਹਾਂ, ਇਹ ਝਾੜ ਕੇ ਸਾਫ਼ ਹੋਣ ਡਿਆ ਸਾਰੇ, ਪਰ ਵਾਈਟ ਨਿਕਲ ਕੱਢ ਦੇਣੇ ਇਹਨਾਂ ਨੇ। ਠੀਕ ਆ। ਲਓ ਜੀ, ਇਹਦੇ ਨਾਲ ਦਾ ਇੱਕ ਆਹ ਵਾ, ਇਹ ਵੱਡਾ ਬੱਚਾ ਵਾ, ਇਹ ਪੱਠੀ ਆ ਜੀ।
ਇਹ ਇਹ ਪੱਠੀ ਆ, ਇਹ ਪੱਠਾ ਵਾ।
ਆਹ ਪੱਠਾ ਜੋ ਜੀ, ਪੱਠੇ ਦਾ ਵੀ ਤੁਹਾਨੂੰ ਸ਼ੌਕ ਕਰਾ ਦਿੰਨੇ ਆ। ਲਓ ਜੀ, ਆ ਕਰੋ ਜੀ ਅੱਖ ਦਾ ਸ਼ੌਕ ਪੱਠੇ ਦੀ ਦਾ ਪਹਿਲਾਂ।
ਆ ਲਓ।
ਇਹ ਲਓ ਮੇਰੇ ਭਰਾ, ਇਹ ਲਓ ਜੀ। ਠੀਕ ਹੈ ਜੀ,
ਇਹ ਇਹ ਐਤਕੀ ਫਿਰ ਮੈਂ ਰੋਕ ਲੈਣੇ, ਡਾਣੇ ਨਹੀਂ ਆ ਬੱਚੇ।
ਕਰਾਇਓ ਕੁੰਦੇ ਦਾ ਸ਼ੌਂਕ ਜੀ। ਲਓ ਜੀ, ਬਾ ਕਮਾਲ ਹੈ ਜੀ ਕੁੰਦਾ।
ਇੱਧਰੋਂ ਵੀ ਵੇਖੋ
ਹੂੰ
ਆ ਜੇ ਕੁੰਦਾ।
ਲਓ ਜੀ, ਇਹ ਲਓ ਜੀ, ਆ ਵੇਖੋ ਕੁੰਦਾ। ਠੀਕ ਹੈ ਜੀ, ਆ ਸੇਮ ਦੋਵੇਂ ਆ ਜੀ, ਇੱਕੋ ਝੋਲੀ ਦੇ ਹੈਗੇ ਜੋ ਆ ਦੋਵੇਂ। ਆ ਵੇਖ ਲਓ,
ਉਹ ਭਰਾਵਾ ਐਵੇਂ ਕਰ
ਆ ਇੱਕੋ ਝੋਲੀ ਦੇ ਜੋ ਭਾਈ ਦੋਵੇਂ। ਠੀਕ ਹੈ ਜੀ।
ਇੱਧਰ ਇੱਧਰ।
ਲਓ ਜੀ, ਇਹ ਜਿਹੜੇ ਦੋ ਬੱਚਿਆਂ ਨਾਲ ਹੁਣ ਤੁਹਾਨੂੰ ਸ਼ੌਕ ਕਰਾਇਆ ਵਾ, ਐਸ ਜੋੜੇ ਦੇ ਹੈਗੇ ਜੋ ਦੋਵੇਂ।
ਤੇ ਵੇਖ ਕੇ ਦੱਸੋ ਕਿੰਨੀ ਕੁ ਪੁਰਾਣੀ ਨਸਲ ਏ।
ਕਿੰਨੀ ਕੁ ਪੁਰਾਣੀ ਨਸਲ ਹੈ ਇਹ? ਮਾਦੀ ਹੈ ਜੀ, ਨਰ ਆ।
ਇਹ ਨਰ ਆ।
ਲਓ ਜੀ, ਇਹ ਨਰ ਜੋ। ਇਹ ਲਓ ਮੇਰੇ ਭਰਾ, ਲਓ ਜੀ, ਇਹ ਨਰ ਜੋ, ਇਹ ਕਰਾਇਓ ਕੁੰਦੇ ਦਾ ਸ਼ੌਂਕ ਜੀ ਇਹਦੇ। ਇਹ ਲਓ ਜੀ, ਆਹ ਕੁੰਦਾ ਜੋ, ਠੀਕ ਆ।
ਆਹ ਕੁੰਦਾ ਜੀ।
ਇਹ ਨਸਲਾਂ ਭਾਈ ਅੱਜ ਕੱਲ੍ਹ ਨਹੀਂ ਜੋ ਲੱਭਦੀਆਂ, ਬਹੁਤ ਘੱਟ ਛੱਤਾਂ ਤੇ ਹੈਗੀਆਂ ਵਾ। ਕਰਾਇਓ ਦੂਜੇ ਕੁੰਦੇ ਦਾ ਸ਼ੌਂਕ। ਲਓ ਜੀ, ਆ ਜੇ ਦੂਸਰੇ ਕੁੰਦੇ ਦਾ ਸ਼ੌਂਕ। ਠੀਕ ਹੈ ਜੀ।
ਠੀਕ ਹੈ ਜੀ, ਤੇ ਇਹ
ਲਓ ਜੀ, ਐਸ ਕਬੂਤਰ ਦੇ ਨਾਲ ਆ ਮਾਦੀ ਲੱਗੀ ਜੋ।
ਆਹ ਆਖਿਆ ਜੀ,
ਲਓ ਜੀ, ਇਹਨਾਂ ਦੇ ਰੰਗ ਰੂਪ ਤੇ ਨਾ ਕੋਈ ਵੀ ਮੇਰਾ ਭਰਾ ਜਾਇਓ ਵੀ ਕੋਈ ਸੋਚੇ ਜਿੱਦਾਂ ਉਹ ਟੈਡੀ ਗੋਲਡਨ ਡਾਬ ਵਾਲੇ ਰੰਗਦਾਰ ਛਪੇ ਕਲਸਰੇ ਕੁਲਸਰੇ, ਠੀਕ ਆ, ਪਰ ਇਹਨਾਂ ਦੇ ਰਿਜਲਟ ਬਾ ਕਮਾਲ ਹੈਗੇ ਜੋ। ਇਹਨਾਂ ਦਾ ਤੁਸੀਂ ਸ਼ੌਕ ਕਰੋ ਨਾ ਕਿਤੇ ਹੱਥ 'ਚ ਫੜ ਕੇ, ਤੇ ਤੁਸੀਂ ਆਖੋਗੇ ਵਾਕਈ ਕਬੂਤਰ ਆ। ਕਰਾਇਓ ਕੁੰਦੇ ਦਾ ਸ਼ੌਕ ਜੀ।
ਕੁੰਦਾ ਕੱਟਿਆ ਹੈ ਜੀ ਇਹਦਾ।
ਹਾਂ ਲਓ ਜੀ, ਜਮਾਂ ਸਟੇਟ, ਠੀਕ ਹੈ ਜੀ। ਇਹ ਪ੍ਰੋਪਰ ਜੋੜਾ ਹੈਗਾ ਜੋ। ਆ ਜੋ ਜੀ, ਇਹਦਾ ਬੈਲੈਂਸ ਵੇਖ ਲਓ, ਠੀਕ ਹੈ। ਤੇ ਆ ਮਾਦੀ ਗਈ ਜੋ ਨਾਲ, ਤੇ ਆ ਨਰ ਜੋ, ਠੀਕ ਹੈ।
ਆਹ ਜੋੜਾ ਜੀ,
ਆ ਪ੍ਰੋਪਰ ਜੋੜਾ ਜੋ, ਬਾ ਕਮਾਲ ਆ ਜੀ, ਬਹੁਤ ਸੋਹਣੇ ਪਰਿੰਦੇ ਆ।
ਇੱਕ ਆਹ ਜੋੜਾ ਕੱਢ ਇੱਕ।
ਤੇ ਆਹ ਅਖੀਰ ਇੱਕ ਜੋੜੇ ਦਾ ਸ਼ੌਕ ਕਰਾਉਣਾ ਜੀ ਉਸਤਾਦ ਜੀ ਨਾਲ ਨੇ, ਇਹ ਵੀ ਫੇਵਰੇਟ ਹੈ ਜੀ ਜੋੜਾ ਇਹਨਾਂ ਦਾ। ਲੋ ਜੀ, ਅੱਗੋਂ ਆ ਤੁਹਾਨੂੰ ਕਰਾਉਂਦੇ ਆ ਜੀ ਇਹ ਲਾਸਟ ਜੋੜੇ ਦਾ ਸ਼ੌਕ ਜੋ, ਇਹ ਮਾਦੀ ਜੋ।
ਇਹ ਪਿਓਰ ਸਿਆਲਕੋਟੀ ਕਬੂਤਰੀ ਹੈਗੀ ਹੈ,
ਇਹ ਲਓ ਜੀ, ਇਹਦੀ ਵੀ ਅੱਖ ਵੇਖ ਲਓ, ਜ਼ਰਾਤ ਵੇਖ ਲਓ, ਅੱਖ 'ਚ ਰਿੰਗ ਵੇਖ ਲਓ, ਉੱਤੇ ਬਲੈਕ ਰਿੰਗ, ਚਮਕ ਸ਼ਮਕ ਪੂਰੀ ਐ, ਕਿਸੇ ਗੱਲ ਦੀ ਘਾਟ ਨਹੀਂ ਹੈਗੀ, ਠੀਕ ਹੈ ਜੀ।
ਚਮਕ
ਕਰਾਇਓ ਕੁੰਦੇ ਦਾ ਸ਼ੌਂਕ ਜੀ।
ਕੱਟੀ ਹੋਈ ਮਾਦੀ।
ਬੜੇ ਬੜੇ ਸ਼ਿਕਾਰੀ ਜੋ ਸਾਜੀ ਕੱਟੀ ਦਾ ਹੀ ਇਹਨਾਂ ਨੇ ਅੰਦਾਜ਼ਾ ਲਾ ਲੈਣਾ, ਠੀਕ ਹੈ ਜੀ।
ਠੀਕ ਹੈ ਜੀ। ਤੇ ਪਾਰ ਦੀ ਮਾਦੀ ਆ, ਬਕਾਇਦਾ ਨੰਬਰ ਪਿਆ, ਤੇ ਇਹ ਵੀ ਜੰਮੂ ਗਿਫਟ ਆਇਆ ਆਪਾਂ ਨੂੰ।
ਆਹ ਨੰਬਰ ਪਿਆ ਹੋਇਆ ਜੋ ਭਾਈ ਬੈ ਤੇ।
ਪਿਓਰ ਸਿਆਲਕੋਟੀ ਕਬੂਤਰੀ ਹੈ।
ਬਿਲਕੁਲ ਜੀ, ਇਹ ਜੰਮੂ ਵਾਲੀ ਸਾਈਡ ਤੇ ਸਿਆਲਕੋਟੀ ਵਾਕਈ ਆਉਂਦੇ ਆ, ਕਿਉਂਕਿ ਨਾਲ ਹੀ ਤੇ ਬਾਰਡਰ ਲੱਗਦਾ ਸਿਆਲਕੋਟ ਦਾ। ਤੇ ਆਹ ਨਰ ਲੱਗਾ ਜੋ ਨਾਲ ਇਹਦੇ, ਆਹ ਨਰ ਦਾ ਵੀ ਤੁਹਾਨੂੰ ਸ਼ੌ ਉਧਰੋਂ ਹੀ ਆਇਆ।
ਨਰ ਵੀ ਉੱਥੋਂ ਹੀ ਆ ਪਾਰ ਦਾ ਹੀ। ਇਹ ਨਰ ਦੀ ਤੁਹਾਨੂੰ ਮੈਂ ਦੱਸਾਂ, ਇਹ ਨਰ ਚਾਰ ਦਿਨ ਉੱਥੇ ਟਾਵਰ ਤੇ ਹੀ ਰਿਹਾ ਸੀ, ਚਾਰ ਦਿਨ ਟਾਵਰ ਤੇ ਰਿਹਾ ਆਹ ਜੇਠ ਤੋਂ ਪਿਛਲੇ ਜੇਠ।
ਹੂੰ ਅੱਛਾ, ਚਾਰ ਦਿਨ ਟਾਵਰ ਤੇ, ਠੀਕ ਹੈ ਜੀ।
ਠੀਕ ਆ ਜੀ। ਤੇ ਫਿਰ ਉਸ ਤੋਂ ਬਾਅਦ ਇਹ ਕਬੂਤਰ ਉਹਨਾਂ ਦੇ ਵੀਰ ਦੇ ਜਾਲ ਤੇ ਆ ਗਿਆ ਸੀ ਭੁੱਖਾ ਟਰੈਕਟਰ।
ਆ ਗਿਆ। ਕਰਾਇਓ ਅੱਖ ਦਾ ਸ਼ੌਕ ਇਹਦੀ। ਉਹ ਛੱਡੀ ਨਾ ਮਾਦੀ ਦੀ ਵੱਖਰੀ ਰੀਲ ਬਣਾ ਕੇ ਲਾਉਣੀ ਆਪਾਂ। ਲਓ ਜੀ, ਇਹ ਵੀ ਉੱਥੋਂ ਜੰਮੂ ਤੋਂ ਹੀ ਆਇਆ ਵਾ ਕਬੂਤਰ। ਲਓ ਜੀ, ਵੇਖੋ ਅੱਖ,
ਜਿਹਨੂੰ ਨਹੀਂ ਪਤਾ ਉਹਨੂੰ ਕੁਛ ਨਹੀਂ ਪਤਾ, ਉਹਨੂੰ ਪਤਾ
ਜਿਹਨੂੰ ਪਤਾ ਉਹਨੂੰ ਸਭ ਕੁਝ ਪਤਾ ਵਾ, ਉਹਨੇ ਅੱਖ ਵੇਖ ਕੇ ਅੰਦਾਜ਼ਾ ਲਾ ਲੈਣਾ, ਫੜ ਲੈਣਾ ਵੀ ਕਿਹੜੀ ਚੀਜ਼ ਹੈ ਇਹਦੇ ਵਿੱਚ, ਠੀਕ ਹੈ ਜੀ। ਕਰਾਇਓ ਕੁੰਦੇ ਦਾ ਸ਼ੌਕ ਜੀ। ਲਓ ਜੀ, ਜਿਹੜਾ ਚਾਰ ਦਿਨ ਟਾਵਰ ਦੇ ਉੱਤੇ ਰੁਲਿਆ ਵਾ ਤੇ ਸਾ ਹੁਣ ਤੇ ਸਾਰਿਆਂ ਨੂੰ ਪਤਾ ਲੱਗ ਜਾਣਾ।
ਆਹ ਜੇ ਕੁੰਦਾ ਦਾ
ਆਹ ਪਰ ਵੇਖ ਲਿਓ ਭਾਈ ਇਹਦਾ, ਤੇ ਮੈਂ ਦੀਵਾਨਾ ਹੈਗਾ ਇਸ ਪਰ ਦਾ, ਜਿਹਦੇ ਵਿੱਚ ਇਹ ਪਰ ਆ ਜੇ ਤੇ ਉਹਦੀ ਡਾਰ ਫਿਰ ਕੋਈ ਰੋਕ ਨਹੀਂ ਸਕਦਾ, ਬਾਕੀ ਕੋਈ ਆਪਣੀ ਗਲਤੀ ਨਾ ਕੋਈ ਕਰ ਲੇ। ਇਹ ਵੀ ਕਾਫੀ ਉੱਡਿਆ ਹੋਇਆ ਕਬੂਤਰ।
ਬਹੁਤ ਹੀ ਸਿਆਣੀ ਨਸਲ।
ਹੂੰ ਲਓ ਜੀ, ਇਹ ਪ੍ਰੋਪਰ ਜੋੜਾ ਹੈਗਾ ਜੋ, ਆ ਰੰਗ ਵੀ ਪੁਰਾਣੇ ਲੱਗੇ ਜੋ ਆ, ਠੀਕ ਹੈ ਜੀ।
ਤੇ ਉਦੋਂ ਦੇ ਰੰਗ ਲੱਗੇ, ਪਾਰ ਦੇ ਰੰਗ, ਪਾਰ ਦੇ ਰੰਗ ਲੱਗੇ ਹੋਏ ਨੇ।
ਤੇ ਆਹ ਮਾਦੀ ਜੋ ਪ੍ਰੋਪਰ ਜੋੜਾ ਵਿਖਾ ਦਿਓ ਜੀ ਨਾਲ।
ਆਹ ਵੇਖੋ,
ਆਹ ਮਾਦੀ ਜੋ ਭਾਈ, ਠੀਕ ਹੈ, ਤੇ ਆਹ ਨਰ ਜੋ, ਤੇ ਇਹ ਦੋਵੇਂ ਪਾਰ ਦੇ ਜੋ।
ਰਿਜ਼ਲਟ ਬਹੁਤ ਵਧੀਆ।
ਇਹ ਚਾਰ ਦਿਨ ਟਾਵਰ ਤੇ ਰਿਹਾ ਜੋ ਕਬੂਤਰ। ਤੇ ਇਹ ਮਾਦੀ ਦੇ ਵੀ ਪੈਰ 'ਚ ਕੜੀ ਪਈ ਜਿਹੜੀ, ਵਿਖਾ ਦਿਓ ਜੀ ਇੱਕ ਵਾਰੀ ਫੇਰ ਕੜੀ ਪਈ। ਲਓ ਜੀ, ਲਓ ਜੀ, ਆਹ ਵੇਖ ਲਓ, ਆਹ ਪਾਰ ਦੀ ਕੜੀ ਪਈ ਹੋਈ ਜੋ। ਠੀਕ ਹੈ ਜੀ। ਬਾਕੀ ਜੀ ਕਵਰ ਬਾਰਡ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਅੱਜ ਆਪਾਂ ਆਏ ਹੋਏ ਹਾਂ ਸੋਨੂ ਭਾਜੀ ਹੁਣਾਂ ਕੋਲ ਤੇ ਗੋਪੀ ਉਸਤਾਦ ਜੀ ਹੁਣੀ, ਸੋਨੂ ਉਸਤਾਦ ਜੀ ਹੁਣੀ, ਠੀਕ ਹੈ ਜੀ। ਤੇ ਸਾਰੀ ਇਹਨਾਂ ਨੇ ਅੱਜ ਜਾਣਕਾਰੀ ਦਿੱਤੀ ਆ ਸ਼ੀਲਡਾਂ ਦੇ ਬਾਰੇ, ਤੇ ਬਾਕੀ ਮੈਂ ਕਿਹਾ ਚਲੋ ਸ਼ੀਲਡਾਂ ਦੇ ਬਾਰੇ ਜਾਣਕਾਰੀ ਲੈਣ ਆਏ ਆ ਤੇ ਨਾਲ ਸ਼ੌਂਕ ਵੀ ਕਰ ਲਈਏ। ਬਾਕੀ ਕਵਰ ਬਾਰਡ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।